ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਟਰੁਥਵੇ ਨਿਊਜ਼ ਚੈਨਲ ਬਠਿੰਡਾ ਦੇ ਐਲਨ ਇੰਸਟੀਚਿਊਟ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ ਐਲਨ ਇੰਸਟੀਚਿਊਟ ਵਿੱਚ ਪੜ੍ਹਦੀ ਇੱਕ ਵਿਦਿਆਰਥਣ ਦੇ ਮਾਪਿਆਂ ਵੱਲੋਂ ਇੱਥੋਂ ਦੇ ਅਧਿਆਪਕ ਤੇ ਆਰੋਪ ਲਗਾਇਆ ਗਿਆ ਹੈ ਕਿ ਅਧਿਆਪਕ ਵੱਲੋਂ ਉਹਨਾਂ ਦੀ ਲੜਕੀ ਨੂੰ ਅਧਿਆਪਕ ਵੱਲੋਂ ਅਪੱਤੀਜਨਕ ਮੈਸੇਜ ਭੇਜ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਜਿਸ ਦੀ ਵਿਦਿਆਰਥਣ ਦੇ ਮਾਪਿਆਂ ਵੱਲੋਂ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ ਪੁਲਿਸ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕਰ ਰਹੀ ਹੈ ਦੂਜੇ ਪਾਸੇ ਐਲਨ ਇੰਸਟੀਚਿਊਟ ਦੇ ਸੰਚਾਲਕ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਗਰ ਇਸ ਮਾਮਲੇ ਵਿੱਚ ਉਕਤ ਅਧਿਆਪਕ ਦੋਸ਼ੀ ਪਾਇਆ ਗਿਆ ਤਾਂ ਉਸ ਨੂੰ ਤੁਰੰਤ ਬਰਖਾਸਤ ਕਰ ਦਿੱਤਾ ਜਾਵੇਗਾ ਆਓ ਦੇਖਦੇ ਹਾਂ ਤਰੁਥਵੇਦੀ ਖਾਸ ਰਿਪੋਰਟ ਇਹ ਲੈਣ ਕੀਤੀ ਹੈ ਜੀ ਇਹਨਾਂ ਦੀ ਬੇਟੀ ਪੜ੍ਹਦੀ ਹੈ ਇੱਥੇ ਇਹਨਾਂ ਨੂੰ ਕੋਈ ਕੋਈ ਟੀਚਰ ਹੈ ਜੋ ਕੋਈ ਮੈਸੇਜ ਕਰਦੇ ਕਰਕੇ ਇੱਥੇ ਆਏ ਆ ਜੀ ਬੜਾ ਕੁਛ ਕੁਛ ਕਰਦੇ ਆ ਜੀ ਜਿਵੇਂ ਇਹ ਕਹਿਣ ਗਿਆ ਪਹੁੰਚਦਾ ਨਾਲ ਕਰਦੇ ਸਰ ਕੀ ਘਟਨਾ ਕੱਢੀ ਤੁਸੀਂ ਇੰਸਟੀਚੂਟ ਦੇ ਬਾਹਰ ਉਹ ਕਿਹੜਾ ਇੰਸਟੀਚੂਟ ਹੈ ਤੇ ਮਾਮਲਾ ਕੀ ਹੋਇਆ ਏਕਰ ਦੇ ਇਹ ਐਲਨ ਇੰਸਟੀਚੂਟ ਹੈ ਮਾਡਰਨ ਟੌਨ ਫੇਸ 1 ਮਥੁਰਲਾ ਬ੍ਰਾਂਚ ਹੈ ਐਲਨ ਜੀ ਇੱਥੇ ਬੱਚੇ ਪੜ੍ਹਦੇ ਆ ਮੇਰੀ ਬੇਟੀ ਪੜ੍ਹਦੀ ਹੈਗੀ ਹੈ ਸਾਡਿਕਲ ਦੇ ਵਿੱਚ ਔਰ ਇੱਥੇ ਇੱਕ ਟੀਚਰ ਹੈ ਰਾਹੁਲ ਕਮਾਵਲ ਉਹ ਬੱਚਿਆਂ ਨੂੰ ਚੈਟ ਰੌਥ ਨੂੰ ਕਾਫੀ ਗਲਤ ਚੈਟ ਨੇ ਪਰੇਸ਼ਾਨ ਕਰਦਾ ਹੈ ਮੇਰੀ ਬੇਟੀ ਇੱਥੇ ਪੜਦੀ ਹੈ ਪਤਾ ਨਹੀਂ ਕਿਥੋਂ ਉਹਨੇ ਬੇਟੀ ਦੀ ਆਈਡੀ ਲਈ ਕੋਈ ਚੈਟ ਸਟਾਰ ਕੀਤੀ ਬੇਟੀ ਨੂੰ ਵਰਗਾਉਣੀ ਕੋਈ ਤੁਸੀਂ ਕਰ ਰਿਹਾ ਹੈਗਾ ਬੇਟੀ ਮੇਰੀ ਡਿਪਰੈਸ਼ਨ ਚ ਇੱਕ ਹਫਤੇ ਤੋਂ ਉਹ ਪਰੇਸ਼ਾਨ ਚੱਲ ਰਹੀ ਹੈ ਅੱਜ ਮੈਨੂੰ ਪਤਾ ਲੱਗਿਆ ਕਿ ਕੀ ਗੱਲ ਹੈ ਬੇਟੀ ਨੇ ਦੱਸਿਆ ਸਾਰਾ ਕੁਝ ਇੱਥੇ ਆ ਚੈਟ ਇਸ ਵਤੀਚ ਕਰ ਰਿਹਾ ਇੱਕ ਹਫਤਾ ਪਹਿਲਾਂ ਮੇਰੀ ਬੇਟੀ ਟੀਚਰ ਨੂੰ ਮਿਲ ਕੇ ਵੀ ਗਈ ਸੀ ਕਿ ਸਾਰਾ ਆ ਚੈਟ ਕੀਤੀ ਹੈ ਜੋ ਵੀ ਮੇਰਾ ਹੋਰੇ ਵਟਸਐਪ ਤੇ ਚੱਲ ਰਿਹਾ ਤਾਂ ਉਹ ਟੀਚਰ ਨੇ ਕਿਹਾ ਕਿ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ ਬੇਟੀ ਨੂੰ ਕੋਈ ਖਰੇਕ ਲੜਕੀ ਦੀ ਆਈਡੀ ਹੈ ਤੇ ਮੈਂ ਚੈਟ ਕਰਾਉਂ ਬੱਚਾ ਨਾਲ ਪਰ ਮੇਰੀ ਬੇਟੀ ਨਾਲ ਇਹਨੇ ਰਾਤ ਨੂੰ ਮੇਰੀ ਬੇਟੀ ਰਾਤ ਨੂੰ ਪੜ੍ਹਦੀ ਹੈ ਮੈਡੀਕਲ ਦੀ ਪੜਾਈ ਕਰਦਗੀ ਪਿਛਲੇ 1 ਹਫਤੇ ਤੋਂ ਪਰੇਸ਼ਾਨ ਚੱਲ ਰਹੀ ਹੈ ਗਲਤ ਮੈਸੇਜ ਪਾਉਂਦਾ ਹੈ ਚੈਟ ਕਰਨ ਦਾ ਮਕਸਦ ਚੈਟ ਕਰਦਾ ਜੀ ਮੇਰੀ ਬੇਟੀ ਨੇ ਕਿਹਾ ਉਹ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ ਮੇਰੀ ਬੇਟੀ ਉਹ ਕਹਿੰਦਾ ਕਿੱਥੇ ਮਿਲਦੀ ਹੈ ਮੇਰੀ ਬੇਟੀ ਨੇ ਕਿਹਾ ਸਰ ਮੈਂ ਤਾਂ ਇੰਸਟੀਚਿਊਟ ਹੀ ਪੜ੍ਹਦੀ ਹਾਂ ਇੰਸਟੀਚਿਊਟ ਹੁੰਦੀ ਹੈ ਨਹੀਂ ਉਹ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ ਬਾਹਰ ਮਿਲਣ ਲਈ ਪੁੱਛ ਰਿਹਾ ਉਹ ਬਾਹਰ ਕੀ ਕਰਦੀ ਸ਼ਿਕਾਇਤ ਕੀਤੀ ਹੈ ਇੰਸਟੀਚੂਟ ਦੇ ਓਨਰ ਨੂੰ ਜੋ ਗੱਲਬਾਤ ਹੋਈ ਹੈ ਤੁਹਾਡੀ ਇੰਸਟੀਚੂਟ ਦੇ ਓਨਰ ਨੂੰ ਅਸੀਂ ਉਹਦੇ ਹੈੱਡ ਇੰਸਟੀਚੂਟ ਹੈੱਡ ਨੂੰ ਮਿਲੇ ਹੈਗੇ ਉਹਨਾਂ ਨੇ ਉਸ ਟੀਚਰ ਨੂੰ ਅੰਦਰ ਕਿਥੇ ਕਮਰੇ ਚ ਰੋਕਤਾ ਹੈ ਉਹਨਾਂ ਤਾਂ ਮਿਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਔਰ ਉਹ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਗੱਲ ਨੂੰ ਇੱਥੇ ਬੈਠ ਕੇ ਦਬਾ ਲਓ ਟੇਬਲ ਤੇ ਗੱਲ ਕਰ ਲਓ ਤੁਸੀਂ ਓਪਨਲੀ ਗੱਲ ਨਾ ਕਰੋ ਤੁਸੀਂ ਪੁਲਿਸ ਤੇ ਨਾ ਜਾਓ ਤੁਸੀਂ মিডিਆ ਨਾ ਕਰੋ ਕਿਉਂ ਮੈਂ ਅੱਜ ਸਪਤਾਹ ਚ ਕਿਹਾਗਾ ਕਿ ਬੱਚਿਆਂ ਨੂੰ ਬਾਹਰ ਪੜਾਉਣਾ ਮੁਸ਼ਕਲ ਹੋ ਗਿਆ ਪੇਰ ਸੋਸਤੇ ਲੜਕੀਆਂ ਨੂੰ ਅਸੀਂ ਕਿੱਥੇ ਭੇਜਾਂਗੇ ਅੱਜ ਮੇਰੇ ਵਰਗੇ ਹਜ਼ਾਣਾ ਪੇਰੈਂਟਸ ਹੈ ਜਿਹਨੇ ਕਿ ਚੁੱਪ ਕਰ ਜਾਂਦੇ ਹੈ ਕਿ ਗੱਲ ਬਾਹਰ ਨਾ ਹੋਵੇ ਚਲੋ ਕੋਈ ਹੈਲਪ ਕੀਤੀ ਹੈ ਬ੍ਰਦਰ ਪੁਲਿਸ ਨੂੰ ਕੁਝ ਕਰਦੇ ਅਸੀਂ ਹੁਣ ਪੀਸੀਆਰ ਦੇ ਵਿੱਚ ਕੰਟਰੋਲ ਰੂਮ ਤੇ ਫੋਨ ਕੀਤਾ ਹੈਗਾ ਪੀਸੀਆਰ ਆਈ ਹੋਈ ਹੈ ਔਰ ਐਫਐਸਐਸ 100 ਵੀ ਉਰੇ ਆ ਰਹੇ ਹਨ ਫੋਨ ਤੇ ਗੱਲ ਹੋਈ ਹੈ ਉਹ ਹਮਜੀ ਡਿਮਾਂਡ ਕਰਦੇ ਹੁ ਕਿਸ ਤਰ੍ਹਾਂ ਦੀ ਸਜ਼ਾ ਹੋਵੇ ਉਹ ਜੇ ਬੰਦ ਅਸੀਂ ਇਸ ਚੌਂਨੇ ਉਹ ਵੀ ਸਾਡੇ ਅਸੀਂ ਇਹ ਸੁਣਿਆ ਕਿ ਇਸ ਘਟਨਾ ਕਰਨ ਦੇ ਵਿੱਚ ਇਸ ਪ੍ਰੋਫੈਸਰ ਦੇ ਨਾਲ ਨਾਲ ਜੋ ਵੀ ਇਸ ਗਮ 'ਚ ਦੋਸ਼ੀ ਪਾਇਆ ਜਾਂਦਾ ਹੋਰ ਟੀਚਰ ਜਿਹੜਾ ਕਿ ਇਹਨੂੰ ਪ੍ਰੋਟੈਕਟ ਕਰ ਰਿਹਾ ਹੈ ਉਹਨਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਡਿਪਟੀ ਸਬੂ ਨਾਮ ਤੋਂ ਉਹ ਸੁਨੀਲ ਗੁਪਤ ਗੁਪਤ ਦੀ ਕਲੈਂਸੀ ਜੂਟਾ ਕਿਤੇ ਬੈਠਿਆ ਹੈ ਇਸ ਵਕਤ ਹਾਂ ਨਹੀਂ ਸੁਨੀਲ ਕੀ ਹੋਇਆ ਕੀ ਹੈ ਬਾਹਰ ਪੇਡਰ ਸੰਘਾਮਾ ਕਰ ਰਹੇ ਹੈ ਕਹਿੰਦੇ ਬੱਚੀ ਨੂੰ ਸ਼ਰੀਰ ਮੈਸੇਜ ਭੇਜੇ ਜਾਂਦੇ ਨੇ ਚੈਟ ਕੀਤੀ ਜਾਂਦੀ ਹੈ ਸੱਚਾਈ ਕੀ ਹੈ ਸਾਨੂੰ ਨਹੀਂ ਪਤਾ ਇਹਨਾਂ ਨੂੰ ਵੀ ਸਵੇਰੇ ਪਤਾ ਲੱਗਿਆ ਇਹਨਾਂ ਦੇ ਮੁਤਾਬਿਕ ਔਰ ਇਹਨਾਂ ਨੇ ਆ ਕੇ ਇੱਥੇ ਉਹ ਡਿਪਟੀ ਸਕੂਲ ਦੇ ਚੂਰੇ ਬੋਲੇ ਡਿਚ ਦੇ ਹਾਂ ਹਾਂ ਫੁੱਟਾ ਬੋਲ ਹੈ ਅਵੇ ਸਾਨੂੰ ਤਾਂ ਪਤਾ ਹਲੇ ਵੀ ਨਹੀਂ ਹਾਂ ਕੀ ਹੈ ਕਿ ਨਹੀਂ ਹੈ ਇਹਨਾਂ ਨੇ ਨਾ ਸਾਨੂੰ ਕੁਝ ਦਿਖਾਇਆ ਨਾ ਹੀ ਟੀਚਰ ਦੇ ਬਾਰੇ ਕੁਝ ਪਤਾ ਸਾਨੂੰ ਹਾਂ ਕੌਣ ਟੀਚਰ ਕਹੜਾ ਕੀਤਾ ਐਲੀਗੇਸ਼ਨ ਹੈ ਕੀ ਨਾਮ ਹਦਾ ਉਹਨਾਂ ਦਾ ਨਾਮ ਰਹੁਲਪੁਰ ਹਾਂ ਕਿੱਥੋਂ ਦੇ ਰਹਿਣ ਵਾਲੇ ਸੀ ਉਹ ਵੀ ਤਾਂ ਨਹੀਂ ਹੋਦੇ ਅੱਛਾ ਇਹ ਦੱਸੋ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ ਜੀ ਵਾਕਿਆ ਦੇ ਵਿੱਚ ਹੀ ਇਸ ਤਰ੍ਹਾਂ ਕਰਦਾ ਹੋਇਆ ਤੁਹਾਡਾ ਟੀਚਰ ਤੁਸੀਂ ਕਿਵੇਂ ਦੇਖਦੇ ਜੇਕਰ ਕੋਈ ਐਸੇ ਸਾਡੀ ਨੌਲੇਜ ਆਉਂਦਾ ਤਾਂ ਅਸੀਂ ਇਮੀਡੀਏਟਲੀ ਟਰਮੀਨੇਟ ਕਰਦਾ ਸਾਡੀ ਆਪਦੀਆਂ ਪਾਲਿਸੀਜ਼ ਹੈ ਹਾਂ ਪੂਰਾ ਐਕਸ਼ਨ ਲੈ ਜਾਂਦਾ ਹੈ ਇਦਾਂ ਨਹੀਂ ਲੱਗਦਾ ਇਹ ਇੰਨਾ ਵੱਡਾ ਤੁਹਾਡਾ ਇੰਸਟੀਚਿਊਟ ਹੈ ਐਡਾ ਉਧਾਰਾ ਹੈ ਰੈਪਿਊਟੇਸ਼ਨ ਦਾ ਖਰਾਬ ਹੋਏਗਾ ਨਹੀਂ ਮਾਰਕੀਟ ਦੇ ਵਿੱਚ ਨਹੀਂ ਰੈਪਿਊਟੇਸ਼ਨ ਜੇ ਅਸੀਂ ਐਕਸ਼ਨ ਨਹੀਂ ਲੈਂਦੇ ਫਿਰ ਹੋਣੀ ਹੈ ਉਹ ਲੱਗਦਾ ਸੀ ਜੇ ਸਾਡੀ ਨੋਲੇਜ ਹੁੰਦਾ ਇਹਨਾਂ ਨੂੰ ਚਾਹੀਦਾ ਸੀ ਵੀ ਸਾਨੂੰ ਇੱਕ ਵਾਰੀ ਇੰਟਿਮੇਟ ਤਾਂ ਕਰਦੇ ਆ ਕਰੋ ਉਹਨਾਂ ਦੀ ਨੋਲੇਜ ਹੈ ਕੋਈ ਚੀਜ਼ ਹੈ ਆਪੇ ਕਾਨੂੰਨ ਆਧਿਆਤਿਕ ਲੈ ਲੈਂਦਾ ਦਾ ਮਤਲਬ ਚੈਟ ਵਗੈਰਾ ਦਿਖਾਤੀ ਇਹਨਾਂ ਨੇ ਤੁਹਾਨੂੰ ਦਿਖਾਈ ਨਹੀਂ ਕੋਈ ਵੀ ਨਹੀਂ ਦਿਖਾਇਆ ਕੁਛ ਵੀ ਨਹੀਂ ਦਿਖਾਇਆ ਫਿਰ ਅੱਜ ਤੱਕ ਟੀਚਰ ਕੋਲ ਟੀਚਰ ਕੋਲ ਕਾਢ ਕਲਾ ਪੁੱਛਿਆ ਗਿਆ ਜੀ ਕੀ ਗੱਲ ਹੋਈ ਹੈ ਪੁੱਛਗਿਸ਼ ਕੀਤੀ ਯਲ ਕਰਨ ਦਾ ਤਾਂ ਮੌਕਾ ਹੀ ਨਹੀਂ ਮਿਲਦਾ ਜੀ ਆਂ